ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਂ ਜੀ ਕੁਲਦੀਪ ਸਿੰਘ, ਸਰਪੰਚ ਆ ਮੈਂ ਪਿੰਡ ਕੋਟ ਮੁਹੰਮਦ ਖਾਂ ਤੋਂ ਬਿਲੋਂਗ ਕਰਦਾ ਜੀ। ਅਸਲ ਮਾਮਲਾ ਕੁਝ ਨਹੀਂ ਹੈ ਜੀ, ਮਾਮਲਾ ਇਹ ਆ ਵੀ ਜਦੋਂ ਵੀ ਸਾਡੇ ਕੋਈ ਐਸਸੀ ਭਾਈਚਾਰੇ ਚੋਂ ਸਰਪੰਚ ਬਣਦਾ ਵਾ ਨਾ, ਸਮੇਂ-ਸਮੇਂ ਤੇ ਪਿੰਡ ਦੇ ਕੁਝ ਜਿਹੜੇ ਆਪਣੇ ਆਪ ਨੂੰ ਪਹਿਲਾਂ ਸਰਪੰਚ ਕਹਿੰਦੇ ਆ ਜਾਂ ਜਿਹੜੇ ਚਾਹੁੰਦੇ ਆ ਵੀ ਪਿੰਡ ਤੇ ਸਾਡਾ ਦਬਦਬਾ ਰਵੇ, ਉਹ ਸਮੇਂ-ਸਮੇਂ ਦੇ ਨਾਲ ਐਸਸੀ ਭਾਈਚਾਰੇ ਨੂੰ ਦਬਾਉਣ ਦੀ ਜਿਹੜੀ ਆ ਉਹ ਖੇਚਲਾ ਕਰਦੇ ਆ। ਮਸਲਾ ਇਦਾਂ ਸੀਗਾ ਕਿ ਵੀ ਆਹ ਜਿਹੜਾ ਚੌਂਕ ਹੈ, ਜਿੱਥੋਂ ਤੁਸੀਂ ਪਹਿਲਾਂ ਵੀ ਉਹਨਾਂ ਦੀ ਪ੍ਰੈਸ ਕਾਨਫਰੰਸ ਕਰਕੇ ਆਏ ਜੇ, ਉਸ ਚੌਂਕ ਦੇ ਵਿੱਚ ਪੁਰਾਣੇ ਸਮੇਂ ਤੋਂ, ਮੇਰੇ ਜੰਮਣ ਤੋਂ ਪਹਿਲਾਂ ਦੀ, ਮੇਰੀ 35 ਸਾਲ ਏਜ ਆ, ਮੇਰੇ ਜੰਮਣ ਤੋਂ ਪਹਿਲਾਂ ਦੇ ਬਜ਼ੁਰਗ ਕਹਿੰਦੇ ਇੱਥੇ ਰੂੜੀ ਲੱਗੀ ਸੀ। ਔਰ ਪਿੰਡ ਦੇ ਭਾਈਚਾਰਾ ਵੱਲੋਂ ਆਹ ਇੱਕ ਲੈਟਰ ਲਿਖ ਕੇ ਪਿੰਡ ਦੇ ਭਾਈਚਾਰੇ ਨੇ ਮੈਨੂੰ ਕਿਹਾ, "ਸਰਪੰਚ ਜੀ, ਕੰਮ ਇਹ ਕਰ ਦਿਓ ਤੇ ਬੜਾ ਧੰਨਵਾਦ ਆ ਤੁਹਾਡਾ।" ਅਜੇ ਤੱਕ ਇਹ ਕਿਸੇ ਪੰਚਾਇਤ ਤੋਂ ਹੋ ਨਹੀਂ ਸਕਿਆ। ਔਰ ਲੈਟਰ ਪਿੰਡ ਵੱਲੋਂ ਲਿਖੀ ਗਈ ਆ, ਵਿੱਚ ਸਿਗਨੇਚਰ ਹੈਗੇ ਆ। ਸ਼ਾਇਦ ਇਹ ਬੰਦੇ ਅੱਜ ਪ੍ਰੈਸ ਕਾਨਫਰੰਸ ਵਿੱਚ ਵੀ ਖੜੇ ਸੀਗੇ, ਲੋੜ ਪਊ ਤਾਂ ਮੈਂ ਇਹਨਾਂ ਦੇ ਨਾਂ ਵੀ ਦੱਸ ਦੂੰਗਾ। ਤੇ ਕੁਝ ਸਾਈਨ ਇੱਧਰ 16-17 ਸਾਈਨ ਜਿਹੜੇ ਆ ਇਹ ਮੇਰੇ ਕੋਲ ਆਏ ਆ। ਔਰ ਇਹਨਾਂ ਦੇ ਕਹਿਣ ਤੇ ਮੈਂ ਜਿਹੜੀ ਪਿੰਡ ਦੇ ਵਿਚਕਾਰ ਲੱਗੀ ਰੂੜੀ ਸੀਗੀ, ਸੋ ਉਹ ਰੂੜੀ ਨੂੰ ਚੁੱਕ ਕੇ ਬਾਹਰ ਜਿਹੜੀ ਰੂੜੀ ਵਾਲੀ ਜਗ੍ਹਾ ਵਾ, ਜਿਹੜੀ ਜਿੱਥੇ ਜਿਹਨਾਂ ਨਾਲ ਪਲਾਟਿੰਗ ਕੀਤੀ ਹੁੰਦੀ ਆ ਵੀ ਇਹ ਰੂੜੀਆਂ ਦੇ ਡੱਗ ਆ, ਔਰ ਉਸ ਰੂੜੀ ਨੂੰ ਉੱਥੇ ਲਾ ਦਿੱਤਾ। ਉਸ ਤੋਂ ਬਾਅਦ ਇਹਨਾਂ ਵੱਲੋਂ ਇੱਕ ਸ਼ੜਯੰਤਰ ਰਾਹੀਂ ਮੇਰੇ ਆਪਣੇ ਭੈਣ ਭਰਾਵਾਂ ਨੂੰ ਮੇਰੇ ਖਿਲਾਫ ਉਕਸਾ ਕੇ ਇੱਕ ਮਾਹੌਲ ਖੜਾ ਕਰ ਦਿੱਤਾ ਗਿਆ, ਜਿਹਦੇ ਵਿੱਚ ਮੈਂ ਇਨਵੋਲਵ ਹੋ ਬੈਠਾ ਸੀਗਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਉਸ ਮਸਲੇ ਦਾ। ਸੋ ਉਸ ਮਸਲੇ ਦੇ ਦੌਰਾਨ ਮੈਂ ਜੇਲ੍ਹ ਚਲਾ ਗਿਆ। ਉਸ ਤੋਂ ਬਾਅਦ ਜਦੋਂ ਫਿਰ ਮੈਂ ਵਾਪਸ ਆਇਆ ਤੇ ਮੇਰੇ ਆਉਂਦਿਆਂ ਨੂੰ ਇਹ ਜਗ੍ਹਾ ਉੱਤੇ ਜਿਹੜੀ ਗੰਦਗੀ ਪੈਣੀ ਸ਼ੁਰੂ ਹੋ ਗਈ ਸੀ। ਫਿਰ ਮੈਂ ਆ ਕੇ ਫਿਰ ਦੁਬਾਰਾ ਉਸ ਜਗ੍ਹਾ ਦੀ ਸਫਾਈ ਕੀਤੀ ਆਪ। ਸਫਾਈ ਕਰਕੇ ਤੇ ਫਿਰ ਅਸੀਂ ਇਹ ਜਗ੍ਹਾ ਨੂੰ ਖਾਲੀ ਛੱਡ ਦਿੱਤਾ। ਪਰ ਇੱਥੇ ਜਿਹੜੀ ਸੀ ਉਹ ਗੰਦਗੀ ਵਾਲਾ ਮਾਹੌਲ ਜਿਹੜਾ ਫਿਰ ਬਣਦਾ ਜਾਂਦਾ ਸੀ, ਘਾਹ ਬੂਟ ਉੱਗ ਜਾਂਦਾ ਸੀ। ਔਰ ਪਿੰਡ ਦੇ ਇਹੀ ਪਤਵੰਤੇ ਸੱਜਣ, ਇਹਨਾਂ ਵਿੱਚੋਂ ਕੁਝ ਘਰ ਕਹਿੰਦੇ, "ਸਰਪੰਚ ਜੀ, ਇਹ ਜਗ੍ਹਾ ਜਿਹੜੀ ਦੁਬਾਰਾ ਫਿਰ ਗੰਦਗੀ ਇੱਥੇ ਫੈਲ ਰਹੀ ਹੈ, ਕੋਈ ਹੱਲ ਕਰੋ।" ਤੇ ਮੇਰੇ ਨਾਲ ਬੈਠੇ ਮੇਰੇ ਮੈਂਬਰ ਸਾਹਿਬਾਨ, ਮੈਂ ਇਹਨਾਂ ਦੇ ਨਾਲ ਗੁਰਮਤਾ ਕੀਤਾ ਵੀ ਇੱਥੇ ਆਪਾਂ ਕੋਈ ਨਾ ਕੋਈ ਵਧੀਆ ਚੀਜ਼ ਬਣਾ ਲਈਏ। ਕੋਈ ਇਰਾਦਾ ਬਣਿਆ ਵੀ ਸ਼ਾਇਦ ਇਹ ਜਿਹੜਾ ਚੌਂਕ ਆ, ਇਹ ਖਾਲੀ ਪਿਆ ਵਾ, ਇੱਥੇ ਇੱਕ ਸੱਥ ਤਿਆਰ ਕਰ ਦਈਏ ਜਾਂ ਫਿਰ ਇੱਥੇ ਇੱਕ ਛੋਟੀ ਜਿਹੀ ਪਾਰਕ ਬਣਾ ਦਈਏ ਜਾਂ ਇੱਥੇ ਓਪਨ ਜਿਮ ਜਿਹੜਾ ਲਗਵਾ ਦਿੱਤਾ ਜਾਵੇ, ਕਿਉਂਕਿ ਇਹ ਖਾਲੀ ਪਈ ਜਗ੍ਹਾ ਵਾ। ਸੋ ਉਹਦੇ ਵਿੱਚ ਜਿਹੜਾ ਨੇੜਲੇ ਘਰ ਸੀਗੇ, ਉਹ ਕਹਿੰਦੇ ਵੀ ਸਰਪੰਚ ਜੀ, ਆਪਣੇ ਪਿੰਡ ਦਾ ਮਾਹੌਲ ਪਹਿਲੇ ਇਦਾਂ ਦਾ ਵਾ, ਇੱਥੇ ਕੋਈ ਬੈਠਕ ਵਾਲਾ ਕੰਮ ਨਾ ਕਰਿਓ ਕਿ ਕੱਲ ਨੂੰ ਇੱਥੇ ਆ ਕੇ ਮੁੰਡੇ ਬਹਿਣਗੇ ਜਾਂ ਦੂਜੇ ਬਹਿਣਗੇ, ਇੱਕ ਦੂਜੇ ਵੱਲ ਅੱਖਾਂ ਕੱਢ ਕੱਢ ਕੇ ਵੇਖਣਗੇ ਤੇ ਫਿਰ ਕੱਲ ਨੂੰ ਮਾਹੌਲ ਖਰਾਬ ਹੋਵੇਗਾ, ਉਹਦੇ ਵਿੱਚ ਕੋਈ ਫਾਇਦਾ ਨਹੀਂ ਆ। ਇਹ ਇੰਨੇ ਕਈ ਸਾਡੇ ਪਿੰਡ ਵਿੱਚੋਂ ਕੋਈ ਇਦਾਂ ਦੇ ਬੰਦੇ ਆ ਵੀ ਉਹਨਾਂ ਨੇ ਧੀਆਂ ਭੈਣਾਂ ਦੀ ਸ਼ਰਮ ਨਹੀਂ ਖਾਣੀ ਹੁੰਦੀ, ਇੱਥੇ ਦੇ ਚੌਂਕ ਦੇ ਵਿੱਚ ਖਲੋਤੇ ਰਹਿੰਦੇ ਆ। ਸੋ ਪਿੰਡ ਦੇ ਮਾਹੌਲ ਨੂੰ ਮੁੱਖ ਰੱਖਦੇ ਹੋਇਆਂ ਮੈਂ ਫਿਰ ਪੰਚਾਇਤ ਦੇ ਨਾਲ ਬਹਿ ਕੇ ਇਸੇ ਕਮਰੇ ਦੇ ਵਿੱਚ ਸਲਾਹ ਕੀਤੀ ਕਿ ਕੀ ਕਰਨਾ ਚਾਹੀਦਾ, ਇਹੋ ਜਿਹਾ ਕਿਹੜਾ ਉਪਰਾਲਾ ਕਰੀਏ ਕਿ ਇਹ ਜਿਹੜੀ ਖਾਲੀ ਜਗ੍ਹਾ ਇਹ ਸਾਂਭੀ ਜਾਵੇ। ਸੋ ਸਾਡੇ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਹੋਏ ਨੇ ਉਪ ਰਾਸ਼ਟਰਪਤੀ ਕ੍ਰਿਸ਼ਨ ਕਾਂਤ ਜੀ।
ਸੋ ਜਿਨ੍ਹਾਂ ਨੇ ਸਾਡੇ ਪਿੰਡ ਦਾ ਨਾਮ ਜਿਹੜਾ ਚੋਟੀਆਂ ਤੱਕ ਪਹੁੰਚਾਇਆ, ਚਲੋ ਅੱਜ ਸਾਡੇ ਪਿੰਡ ਦੇ ਨਾਮ ਤੋਂ ਬਹੁਤੇ ਲੋਕਾਂ ਨੂੰ ਉਹਨਾਂ ਦੇ ਬਾਰੇ ਪਤਾ ਵੀ ਨਹੀਂ ਆ ਕਿ ਉਪ ਰਾਸ਼ਟਰਪਤੀ ਕ੍ਰਿਸ਼ਨਕਾਂਤ ਜੀ ਪਿੰਡ ਕੋਟ ਮੁਹੰਮਦ ਖਾਨ ਦੇ ਹੋਏ ਆ। ਪਤਾ ਕਿਉਂ ਨਹੀਂ ਹੈ? ਕਿਉਂਕਿ ਉਹਨਾਂ ਦੀ ਕੋਈ ਯਾਦਗਾਰ ਪਿੰਡ 'ਚ ਨਹੀਂ ਹੈ। ਉਹ ਜਿਹੜਾ ਉਹਨਾਂ ਦਾ ਆਪਣਾ ਘਰ ਆ, ਉਹ ਉਹਨਾਂ ਨੇ ਪੰਚਾਇਤ ਨੂੰ ਡੋਨੇਟ ਕੀਤਾ ਹੋਇਆ। ਅਜੇ ਤੱਕ ਕਿਸੇ ਵੀ ਪੰਚਾਇਤ ਨੇ ਉਹਦੇ ਵੱਲ ਧਿਆਨ ਨਹੀਂ ਦਿੱਤਾ। ਪਹਿਲੀ ਵਾਰ ਇਹ ਵੀ ਹੋਇਆ ਕਿ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਮੇਰੇ ਘਰ ਆਏ ਸੀ ਤੇ ਮੈਂ ਉਹਦੇ ਵਿੱਚ ਜਾ ਕੇ ਉਸ ਘਰ ਦੇ ਵਿੱਚ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਨੂੰ ਲੈ ਕੇ ਗਿਆ ਤੇ ਉਸ ਘਰ ਦੀ ਹਾਲਾਤ ਵਿਖਾਈ। ਪੁੱਛੋ ਇਹਨਾਂ ਨੂੰ ਜਿਹੜੇ ਗੱਲਾਂ ਕਰਨ ਵਾਲੇ ਮੇਰੇ ਖਿਲਾਫ ਕਿ ਕਦੇ ਕਦੇ ਕਿਸੇ ਐਮਐਲਏ ਨੂੰ ਜਾ ਕੇ ਉਹਦੀ ਕੰਡੀਸ਼ਨ ਵਿਖਾਈ ਜੇ? ਔਰ ਬਕਾਇਦਾ ਉਹਦੀ ਮੁਰੰਮਤ ਦੀ ਜਿਹੜੀ ਹੈ ਐਪਲੀਕੇਸ਼ਨ ਵੀ ਮੈਂ ਪਾ ਚੁੱਕਿਆ। ਕਦੀ ਇਹੋ ਜਿਹੇ ਉਪਰਾਲੇ ਇਹਨਾਂ ਨੇ ਕੀਤੇ ਨਹੀਂ। ਚਲੋ ਜੀ, ਅਸੀਂ ਇਹ ਮਤਾ ਕੀਤਾ ਵੀ ਅਸੀਂ ਉਪ ਰਾਸ਼ਟਰਪਤੀ ਕ੍ਰਿਸ਼ਨਕਾਂਤ ਜੀ ਦਾ ਇੱਕ ਜਿਹੜਾ ਸਟੈਚੂ ਆ, ਜਿਹੜੀ ਮੂਰਤੀ ਇੱਕ ਬਣਾ ਕੇ ਲਾ ਦਈਏ ਤੇ ਨਾਲ ਸਾਨੂੰ ਮਨੁੱਖੀ ਅਧਿਕਾਰ ਦੇਣ ਵਾਲੇ, ਜਿਨ੍ਹਾਂ ਦੇ ਅਧਿਕਾਰਾਂ ਦੀ ਖਾਤਰ ਅੱਜ ਆਪਾਂ, ਜਿਨ੍ਹਾਂ ਦੇ ਅਧਿਕਾਰ ਦਾ ਸਦਕਾ, ਜਿਨ੍ਹਾਂ ਦੀ ਮਿਹਨਤ ਦਾ ਸਦਕਾ ਅੱਜ ਆਪਾਂ ਨੂੰ ਅਧਿਕਾਰ ਮਿਲਿਆ ਸਰਪੰਚ ਖਲੋਣ ਦਾ। ਸੋ ਉਹਨਾਂ ਬਾਬਾ ਅੰਬੇਡਕਰ ਸਾਹਿਬ, ਉਹਨਾਂ ਦਾ ਇੱਕ ਜਿਹੜਾ ਵਾ ਬੁੱਤ ਆ, ਉਹ ਨਾਲ ਬਰਾਬਰ ਤੇ ਮੂਰਤੀ ਜਿਹੜੀ ਉਹ ਲਗਾ ਦਿੱਤੀ ਜਾਵੇ। ਸੋ ਸ਼ਾਇਦ ਇਹਨਾਂ ਚੌਧਰੀਆਂ ਨੂੰ ਇਹ ਗੱਲ ਬਰਦਾਸ਼ਤ ਨਹੀਂ ਹੋਈ ਵੀ ਜੇ ਕੱਲ੍ਹ ਦੇ ਜਵਾਕ ਨੇ ਇਹ ਚੌਂਕ ਸਵਾਰ ਦਿੱਤਾ ਤੇ ਸਾਰਾ ਕ੍ਰੈਡਿਟ ਤੇ ਇਹ ਲੈ ਜਾਊਗਾ, ਸਾਡੇ ਪੱਲੇ ਕੀ ਪਊਗਾ? ਹੁਣ ਇਹ ਗੱਲ ਕਹਿੰਦੇ ਆ ਇਹ ਜਗ੍ਹਾ ਖੂਹ ਦੀ ਹੈ, ਸਾਡੀ ਮਾਲਕੀ ਆ। ਮੈਂ ਇਹ ਇਹਨਾਂ ਨੂੰ ਸਵਾਲ ਕਰਦਾ, ਜਾਂ ਜਿਹੜੇ ਖਲੋ ਕੇ ਪ੍ਰੈਸ ਕਾਨਫਰੰਸ ਕਰਦੇ ਆ, ਮੈਂ ਇਹਨਾਂ ਨੂੰ ਇਹ ਸਵਾਲ ਕਰਦਾ ਕਿ 35 ਸਾਲ ਪਹਿਲਾਂ ਤੁਸੀਂ ਕਿੱਥੇ ਸੀਗੇ? ਜਦੋਂ ਇਸ ਜਗ੍ਹਾ ਤੇ ਰੂੜੀ ਲੱਗੀ ਸੀ, ਤੁਸੀਂ ਰੂੜੀ ਹਟਾ ਕੇ ਵਲ ਕਿਉਂ ਨਹੀਂ ਲਿਆ? ਨਾ ਸਲਾਹ ਇਹਨਾਂ ਨਾਲ ਕਾਹਦੀ ਕਰੀਏ? ਇਹ ਕੋਈ ਵੀ ਕੰਮ ਕਰ ਲਓ। ਆ ਮੈਂ ਪਿੱਛੇ ਗਲੀ ਬਣਾਉਣ ਡਿਆ ਹਾਂ, ਪੁੱਛਿਆ ਨਹੀਂ, ਗਿੱਛਿਆ ਨਹੀਂ, ਇਹਨੇ ਆ ਕੇ ਗਲੀ ਪੁੱਟਣੀ ਸ਼ੁਰੂ ਕਰ ਦਿੱਤੀ ਸੀ। ਦੱਸੋ ਮੈਨੂੰ ਵੀ ਬਲਦੇਵ ਚੇਅਰਮੈਨ ਦੇ ਕੋਲ ਕਿਹੜੀ ਅਥਾਰਟੀ ਹੈ ਵੀ ਉਹ ਪੰਚਾਇਤ ਦੀ ਲੱਗੀ ਇੱਟ ਨੂੰ ਪੁੱਟ ਜਾਵੇ? ਠੀਕ ਆ, ਹੁਣ ਇਹ ਗੱਲ ਕਰਦੇ ਆ ਇਹ ਵੀ ਇਹਨਾਂ ਦੇ ਨਾਲ ਰਾਏ ਕਰੀਏ ਕਿਹੜੀ, ਦੱਸੋ ਮੈਨੂੰ। ਅਸੀਂ ਪਿੱਛੇ ਜਿਹੇ ਇਕੱਠ ਰੱਖਿਆ ਸੀ ਨਸ਼ਿਆਂ ਦੇ ਵਿਰੁੱਧ, ਅਸੀਂ ਮਤਾ ਪਾਇਆ ਸੀ ਪੰਚਾਇਤ ਨੇ। ਅਸੀਂ ਸਾਰੇ ਭਾਈਚਾਰੇ ਨੂੰ ਬੇਨਤੀ ਕੀਤੀ ਸੀ ਵੀ ਸਾਰੇ ਉੱਥੇ ਇਕੱਠੇ ਹੋਵੋ। ਦੱਸੋ ਇਹ ਪਹੁੰਚੇ ਆ? ਜਦੋਂ ਸਾਡੀ ਇਹਨਾਂ ਨਾਲ ਮਤਭੇਦ ਨਹੀਂ ਵਾਰਾ ਖਾਂਦੀ, ਅਸੀਂ ਕਿੱਦਾਂ ਬੁਲਾਈਏ ਇਹਨਾਂ ਨੂੰ, ਕੀ ਕਹੀਏ? ਜਾਂ ਹਾਂ, ਇਹ ਗੱਲ ਦੱਸੋ ਵੀ ਜੇ ਇੱਥੇ ਮੈਂ ਬੁੱਤ ਲਾਉਣ ਦੀ ਗੱਲ ਕਰਨ ਡਿਆਂ, ਕੀ ਮੈਂ ਨਸ਼ੇ ਦਾ ਅੱਡਾ ਬਣਾਉਣ ਡਿਆਂ? ਉਹ ਜਿੰਨੀ ਜਗ੍ਹਾ ਸਾਰੀ ਦਾਸ ਦੇ ਘਰੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਅੰਦਰ ਜਿਹੜੀ ਉਹ ਕੈਦ ਆ। ਜੇ ਅਸੀਂ ਉੱਥੇ ਲਾਵਾਂਗੇ ਤੇ ਅਸੀਂ ਸੰਭਾਲ ਵੀ ਕਰਾਂਗੇ, ਸਾਨੂੰ ਸੰਭਾਲ ਵੀ ਕਰਨੀ ਆਉਂਦੀ ਆ। ਦਾਸ ਨੇ 7 ਸਾਲ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਨਿਭਾਈ ਆ। ਮੇਰੀ ਇੰਸਟਾਗ੍ਰਾਮ ਆਈਡੀ ਖੋਲ੍ਹ ਕੇ ਵੇਖ ਲਓ, 35 ਤੋਂ 40 ਬੱਚੇ ਆ ਜਿਨ੍ਹਾਂ ਨੂੰ ਮੈਂ ਗੁਰਮਤਿ ਦੀ ਸਿੱਖਿਆ ਦਿੰਦਾ। ਹਰ ਵੇਲੇ ਮੈਂ ਉਹਨਾਂ ਬੱਚਿਆਂ ਦੀ ਸਮੇਂ ਸਮੇਂ ਦੇ ਅਨੁਸਾਰ ਜਦੋਂ ਕੋਈ, ਜੇ ਅਸੀਂ ਗੁਰੂ ਘਰ ਦੀ ਸੇਵਾ ਸੰਭਾਲ ਕਰ ਸਕਦੇ ਹਾਂ, ਕੀ ਗੱਲ ਅਸੀਂ ਇੰਨੇ ਅਗਰਤ ਘਾਣਾ ਆ ਵੀ ਸਾਡੇ ਬਾਬਾ ਸਾਹਿਬ ਜੀ ਦੀ ਮੂਰਤੀ ਕੋਈ ਬੇਅਦਬੀ ਕਰਕੇ ਚੱਲ ਜਾਊ ਤਾਂ ਅਸੀਂ ਬਖਸ਼ ਦੇਵਾਂਗੇ? ਇੱਦਾਂ ਤੇ ਫਿਰ ਕਈ ਚੌਂਕਾਂ ਦੇ ਵਿੱਚ ਲੱਗੀਆਂ, ਉੱਥੇ ਵੀ ਅਸੀਂ ਸਵਾਲ ਖੜ੍ਹੇ ਕਰਾਂਗੇ ਵੀ ਇੱਥੇ ਨਹੀਂ ਲੱਗਣੀਆਂ ਚਾਹੀਦੀਆਂ। ਸੋ ਇਹ ਚੌਂਕ ਆ, ਇਹਨੂੰ ਅਸੀਂ ਸਾਫ਼ ਸੁਥਰਾ ਬਣਾਵਾਂਗੇ, ਇਹਦੇ ਘੇਰੇ ਘੇਰੇ ਇੰਟਰਲੌਕ ਲਾ ਕੇ ਜੇ ਅਸੀਂ ਕੋਈ ਕੰਮ ਕਰਾਂਗੇ। ਮੈਂ ਇੱਕ ਪੜ੍ਹਿਆ ਲਿਖਿਆ ਬੰਦਾ ਵਾਂ, ਮੈਨੂੰ ਐਕਟ ਦਾ ਤੇ ਮੈਨੂੰ ਕਾਨੂੰਨ ਦਾ ਪਤਾ ਵਾ ਵੀ ਸਾਨੂੰ ਉਹਦੇ ਦਾਇਰੇ ਵਿੱਚ ਕਿੱਦਾਂ ਰਹਿਣਾ ਚਾਹੀਦਾ ਔਰ ਇਹਦੀ ਸੇਵਾ ਸੰਭਾਲ ਕਿੱਦਾਂ ਕਰਨੀ ਹੈ, ਸਾਨੂੰ ਸਾਰੇ ਪਤਾ ਵਾ। ਇਹ ਤੁਹਾਡੇ ਵਾਂਗੂ ਖਾਣਾ ਨਹੀਂ ਸਿੱਖੇ, ਅਸੀਂ ਕੰਮ ਕਰਨਾ ਸਿੱਖੇ ਆ।
ਬਿਲਕੁਲ ਜੀ। ਅੱਛਾ, ਮੈਨੂੰ ਇਹ ਦੱਸੋ, ਜਿਹੜੇ ਅੱਜ ਬੰਦੇ ਪ੍ਰੈਸ ਕਾਨਫਰੰਸ ਦੇ ਵਿੱਚ ਖਲੋਤੇ ਆ, ਮੈਂ ਵੀਡੀਓ ਜਿਹੜੀ ਆ ਨਾ ਉਹ ਗਰੁੱਪ ਦੇ, ਪਿੰਡ ਦੇ ਗਰੁੱਪ ਵਿੱਚ ਸ਼ੇਅਰ ਕੀਤੀ ਆ ਭਾਜੀ। ਮੈਨੂੰ ਇਹ ਦੱਸੋ ਵੀ ਕੀ ਗੱਲ, ਤੁਹਾਨੂੰ ਤੁਸੀਂ ਅੱਖਾਂ ਤੇ ਪੱਟੀਆਂ ਬੰਨ੍ਹੀਆਂ, ਨਾਲ ਖਲੋ ਗਏ ਜੇ ਜਾ ਕੇ, ਤੁਹਾਨੂੰ ਨਹੀਂ ਦਿਖ ਰਿਹਾ ਵੀ ਤੁਹਾਡੇ ਭਰਾ ਦੇ, ਤੁਹਾਡੇ ਭਾਈਚਾਰੇ ਦੇ ਹੱਥੀਂ ਕੋਈ ਆਪਣੇ ਆਪ ਨੂੰ ਘੜੰਮ ਚੌਧਰੀ ਕਹਿਣ ਵਾਲਾ ਬੰਦਾ, ਮੈਂ ਸ਼ਬਦ ਇਹੋ ਜਿਹੇ ਵਰਤਦੇ ਨਹੀਂ ਚਾਹੁੰਦਾ, ਪਰ ਇਹ ਵਿਖਾਉਂਦੇ ਆ ਤੇ ਮੈਂ ਤਾਂ ਬੋਲਦਾ। ਇੱਕ ਬੰਦਾ ਤੁਹਾਡੇ ਭਰਾ ਦੇ ਆ ਕੇ ਮੂੰਹ ਨਾਲ ਗੱਲ ਕਰ ਜੇ ਕਰਨੀ ਆ ਤੇ ਸਿੱਧਾ ਮੈਨੂੰ ਇੱਥੇ ਦਾੜ੍ਹੀ ਤੋਂ ਫੜ ਲਿਆ ਆ ਕੇ। ਦੱਸੋ ਮੈਨੂੰ, ਆਹ ਵੀਡੀਓ ਰਿਕਾਰਡ ਆ, ਮੈਂ ਤੁਹਾਨੂੰ ਦਿੰਦਾ, ਨਾਲ ਚਲਾ ਦਿਓ, ਸਾਰੀ ਸੰਗਤ ਨੂੰ ਪਤਾ ਲੱਗ ਜੂਗਾ ਕਿ ਮੈਂ ਸਹੀ ਆ ਜਾਂ ਜਿਹੜੇ ਇਹ ਚਮਚੇ ਇਹਨਾਂ ਦੇ ਨਾਲ ਖਲੋਤੇ ਇਹ ਸਹੀ ਆ।
ਕੁਝ ਲੋਕ ਉੱਥੇ ਖੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਦਾ ਮਾਹੌਲ ਖਰਾਬ ਕਰ ਰਹੇ ਨੇ ਸਰਪੰਚ ਸਾਹਿਬ, ਇਹ ਇੱਕ ਹਵਾ ਦੇ ਰਹੇ ਨੇ ਐਸਸੀ ਤੇ ਜਨਰਲ ਕੈਟਾਗਰੀ ਨੂੰ, ਕਿਉਂਕਿ ਅਸੀਂ ਇਕੱਠੇ ਹਾਂ। ਅਸੀਂ ਤਾਂ ਬਲਦੇਵ ਸਿੰਘ ਦੇ, ਉਹਨਾਂ ਦਾ ਕਹਿਣਾ ਕਿ ਡਰਾਇੰਗ ਰੂਮ ਤੱਕ ਜਾ ਕੇ ਬਹਿ ਕੇ ਉਹਨਾਂ ਨਾਲ ਚਾਹ ਪੀਂਦੇ ਹਾਂ। ਉਹਨਾਂ ਨੇ ਸਪਸ਼ਟ ਕਹਿ ਦਿੱਤਾ ਕਿ ਬਲਦੇਵ ਸਿੰਘ ਅਜਿਹੇ
ਜੇ ਬਲਦੇਵ ਸਿੰਘ ਇੰਨਾ ਇਹਨਾਂ ਦਾ ਸਤਿਕਾਰ, ਇੱਜ਼ਤ ਮਾਣ ਕਰਦਾ ਤੇ ਦੱਸੋ ਹਾਂ, ਮੈਂ ਵੀ ਤੇ ਮਜ਼੍ਹਬੀ ਸਿੱਖ ਭਾਈਚਾਰੇ ਨਾਲ ਸੰਬੰਧਿਤ ਆ ਨਾ, ਮੈਂ ਵੀ ਤੇ ਐਸਸੀ ਆ ਨਾ, ਤੇ ਫਿਰ ਇਹ ਜੇ ਤੁਹਾਡਾ ਇੰਨਾ ਇੱਜ਼ਤ ਮਾਣ ਕਰਦਾ ਤੇ ਐਸਸੀ ਪਰਿਵਾਰ ਦੇ ਸਰਪੰਚ ਨੂੰ ਸਰਪੰਚ ਕਹਿਣ ਲੱਗਿਆਂ ਕਿਉਂ ਤਕਲੀਫ ਹੁੰਦੀ ਇਹਨਾਂ ਨੂੰ, ਇਹ ਦੱਸੋ ਮੈਨੂੰ। ਜੇ ਤੁਹਾਡਾ ਇੰਨਾ ਇੱਜ਼ਤ ਮਾਣ ਕਰਦਾ ਤੇ ਮੋਹਰ ਤੇ ਮੇਰੇ ਤੋਂ ਸਰਪੰਚੀ ਵਾਲੀ ਆ, ਕੋਈ ਹੋਰ ਤੇ ਨਹੀਂ ਨਾ ਹੈਗੀ।
ਸਰਪੰਚ ਸਾਹਿਬ, ਆਖਰੀ ਸਵਾਲ ਹੈ, ਕੁਝ ਲੋਕ ਤੁਹਾਡੇ ਪਰਿਵਾਰ ਤੇ ਵੀ ਐਲੀਗੇਸ਼ਨ ਇਹ ਲਾ ਰਹੇ ਨੇ ਕਿ ਕਹਿੰਦੇ ਸਰਪੰਚ ਦਾ ਭਰਾ ਹੀ ਨਸ਼ੇ ਵੇਚਦੇ ਆ ਜੀ, ਕੀ ਸੱਚਾਈ ਹੈ ਜੀ?
ਅੱਛਾ, ਮੈਨੂੰ ਇਹ ਦੱਸੋ, ਆਹ ਸਾਦਾ ਘਰ ਆ 10 ਦਾ, ਉਹ ਇੱਕ ਗੱਡੀ ਖੜੀ ਆ ਜਿਹੜੀ ਕਿਸ਼ਤਾਂ ਤੇ ਆ, ਉਹ ਵੀ ਮੇਰੇ ਨਾਂ ਤੇ ਨਹੀਂ, ਮੇਰੇ ਦੋਸਤ ਦੇ ਨਾਂ ਤੇ ਆ। ਅੱਛਾ, ਦੂਜੀ ਗੱਲ ਇਹ ਆ ਵੀ ਉਹ ਪਰਲੇ ਬੰਨੇ ਮੇਰੇ ਭਰਾ ਦਾ ਘਰ ਆ, ਜਾ ਕੇ ਵੇਖ ਲਓ ਕਿ ਮੇਰਾ ਭਰਾ ਕਿਹੜੀ ਫੋਰਚੂਨਰ ਲਈ ਫਿਰਦਾ ਵੀ ਜਿਹੜਾ ਨਸ਼ਾ ਕਰਦਾ। ਨਸ਼ਾ ਤਸਕਰਾਂ ਦੇ ਘਰ ਉਦਾਂ ਦੇ ਹੁੰਦੇ ਆ ਜਿੱਦਾਂ ਦਾ ਮੇਰੇ ਭਰਾ ਦਾ ਆਮ ਘਰ ਆ? ਤੀਜੀ ਗੱਲ ਇਹ ਆ ਵੀ ਜੇ ਇਹਨਾਂ ਨੂੰ ਇਹ ਆ ਵੀ ਇਹ ਮੇਰਾ ਭਰਾ ਨਸ਼ੇ ਵੇਚਦਾ, ਠੀਕ ਆ, ਜਾਂ ਮੇਰਾ ਭਰਾ ਨਸ਼ੇ ਕਰਦਾ, ਤੇ ਜਾ ਕੇ ਕੰਪਲੇਨ ਕਰਨ। ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਇਹਨਾਂ ਨੂੰ ਚੇਤਾ ਆ ਗਿਆ, ਉਦੋਂ ਦਾ ਜਾ ਕੇ ਕਿਉਂ ਨਹੀਂ ਕਰਦੇ? ਬਾਕੀ ਮੈਂ ਬਲਦੇਵ ਸਿੰਘ ਨੂੰ ਇੱਕ ਗੱਲ ਕਹਿ ਦੇਣੀ ਚਾਹੁੰਦਾ ਕਿ ਅੱਜ ਤੋਂ ਕੁਝ ਸਾਲ ਪਹਿਲਾਂ ਤੇਰਾ ਮੁੰਡਾ ਹੀ ਸਮੈਕ ਦੇ ਸਮੇਤ ਫੜਿਆ ਗਿਆ, ਤੇ ਜਾ ਕੇ ਆਪਣੀਆਂ ਦੂਜਿਆਂ ਦੀਆਂ ਖਿੱਦੋ ਨਾ ਫਰੋਲੋ ਤੁਸੀਂ, ਲੀਰਾਂ ਨਾ ਕੱਢੋ, ਆਪਣੀ ਖਿੱਦੋ ਫਰੋਲੋਗੇ ਤੇ ਲੀਰਾਂ ਉਹ 'ਚੋਂ ਨਜ਼ਰ ਆਉਣੀਆਂ ਤੁਹਾਨੂੰ। ਤੁਹਾਡਾ ਮੁੰਡਾ ਹੀ, ਮੇਰੀ ਗੱਲ ਪੂਰੀ ਹੋਣ ਦਿਓ, ਤੁਹਾਡਾ ਮੁੰਡਾ ਹੀ ਸਮੈਕ ਦੇ ਸਮੇਤ ਇੱਕ ਗੱਡੀ ਦੇ ਵਿੱਚ ਫੜਿਆ ਗਿਆ ਸੀ। FIR ਵੀ ਦਰਜ, ਉਹਨੂੰ ਕੱਢ ਕੇ ਪੜ੍ਹ ਲਓ। ਕਿਸੇ ਦੇ ਐਲੀਗੇਸ਼ਨ ਲਾਉਣ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਤੁਹਾਨੂੰ ਚਾਹੀਦਾ ਤੇ ਇਹ ਬੜਾ ਜ਼ਰੂਰੀ ਜੇ।
ਸਬ ਇੰਸਪੈਕਟਰ ਮਾਮਲੇ 'ਚ ਤੁਹਾਨੂੰ ਘੇਰਦੇ, ਕਹਿੰਦੇ ਸਬ ਇੰਸਪੈਕਟਰ ਦਾ ਕਤਲ ਕਰਵਾਤਾ ਸਾਡੇ ਸਰਪੰਚ ਨੇ।
ਬੰਦੂਕਾਂ ਗੋਲੀਆਂ ਮੈਂ ਚਲਾਈਆਂ ਸੀਗੀਆਂ? ਮੇਰੇ ਘਰੇ ਕਿਹੜੀਆਂ ਰਫਲਾਂ ਸੀਗੀਆਂ? ਥਾਣੇ ਜਾ ਕੇ ਵੇਖੋ ਬੰਦੂਕਾਂ ਕਿੰਨਾਂ ਦੀਆਂ ਜਮ੍ਹਾਂ ਹੋਈਆਂ। ਜੇ ਤੇ ਮੇਰੇ ਘਰੋਂ ਕੋਈ ਅਸਲਾ ਬਰਾਮਦ ਹੋਇਆ, ਦੱਸੋ। ਅੱਜ ਵੀ ਆ ਮੈਂ ਕਹਿੰਦਾ ਚੰਗਾ ਹੋ ਗਿਆ ਜੀ, CCTV ਕੈਮਰਿਆਂ ਦੇ ਵਿੱਚ ਸਾਰਾ ਰਿਕਾਰਡ ਹੋ ਗਿਆ ਤੇ ਮੈਂ ਸੱਚਾ ਵੀ ਸਹੀ ਆ। ਨਹੀਂ ਤੇ ਇਹਨਾਂ ਨੇ ਆ ਜਿਹੜੇ ਇਹਨਾਂ ਦੇ ਚਮਚੇ ਨੇ, ਇਹਨਾਂ ਨੂੰ ਝੂਠਿਆਂ ਕਰਕੇ ਮੇਰੇ ਖਿਲਾਫ ਖੜ੍ਹਾ ਕਰਕੇ ਕਹਿਣਾ ਜੀ ਗਲਤੀ ਸਾਰੀ ਸਰਪੰਚ ਦੀ ਆ। ਮੈਂ ਸ਼ੁਕਰਾਨਾ ਕਰਦਾ ਪ੍ਰਮਾਤਮਾ ਦਾ ਕਿ CCTV ਕੈਮਰੇ ਤੇ ਆ ਸੋਸ਼ਲ ਮੀਡੀਆ ਦਾ ਯੁੱਗ ਆ, ਨਹੀਂ ਤੇ ਗੱਲ ਠੱਪੀ ਜਾਣੀ ਸੀ। ਐਦਾਂ ਹੀ ਜੁੱਤੀਆਂ ਪੈਂਦੀਆਂ ਐਸਸੀ ਪਰਿਵਾਰਾਂ ਨੂੰ, ਐਦਾਂ ਹੀ ਅਸੀਂ ਆਪਣੇ ਭਾਈਚਾਰੇ ਨੂੰ ਜੁੱਤੀਆਂ ਮਰਵਾਉਣੇ। ਇਹ ਸਾਡੇ ਜਿਹੜੇ ਨਾ, ਉਹ ਕਹਿੰਦੇ ਆ ਨਾ, ਜੇ ਸਿੱਖ ਸਿੱਖ ਨੂੰ ਨਾ ਮਾਰੇ ਤੇ ਇਹ ਕੌਮ ਕਦੇ ਨਾ ਹਾਰੇ। ਮੈਂ ਕਹਿੰਦਾ ਜੇ ਸਾਡਾ ਆਪਣਾ ਭਾਈਚਾਰਾ ਸਾਡੇ ਭਾਈਚਾਰੇ ਨੂੰ ਨਾ ਮਾਰੇ, ਅਸੀਂ ਕਦੇ ਕਦੇ ਕਿਸੇ ਤੋਂ ਦੱਬਣ ਵਾਲੇ, ਕਿਸੇ ਤੋਂ ਹਾਰਨ ਵਾਲੇ ਨਹੀਂ। ਇਹ ਕੌਲੀ ਚੱਟ ਲੋਕ ਜਿਹੜੇ ਨੇ ਨਾ, ਇਹ ਮੈਨੂੰ ਗਰੀਬ ਨੂੰ ਦੱਬਣਾ ਚਾਹੁੰਦੇ ਨੇ ਰਲ ਕੇ। ਨਾ ਇਹ ਮੈਨੂੰ ਦੱਬ ਸਕਦੇ ਆ, ਨਾ ਮੇਰੀ ਆਵਾਜ਼ ਨੂੰ ਦੱਬ ਸਕਦੇ, ਕਿਉਂਕਿ ਬਾਬਾ ਸਾਹਿਬ ਦਾ ਦਿੱਤਾ ਹੋਇਆ ਜਿਹੜਾ ਅਧਿਕਾਰ ਆ, 10 ਪੜ੍ਹ ਚੁੱਕਿਆ, ਤੁਹਾਡੇ ਵਾਂਗੂ ਪੰਜ ਸੱਤ ਪੜ੍ਹਿਆ ਨਹੀਂ ਆ ਮੈਂ। ਮੈਂ ਪੜ੍ਹਿਆ ਲਿਖਿਆ ਸਰਪੰਚ ਆ ਤੇ ਮੈਨੂੰ ਮੇਰੇ ਅਧਿਕਾਰਾਂ ਦਾ ਪਤਾ ਤੇ ਮੈਂ ਠੋਕ ਵਜਾ ਕੇ ਗੱਲ ਕਰਨੀ ਜਾਣਦਾ। ਅੱਛਾ, ਇਹ ਕਹਿੰਦਾ ਵੀ ਇਹ ਬਣਿਆ ਜੀ ਪੈਸੇ ਦੇ ਕੇ ਸਰਪੰਚ। ਪਹਿਲੀ ਗੱਲ ਤੇ ਇਹ ਦੱਸੇ ਵੀ ਇਹ ਪੈਸੇ ਮੇਰੇ ਨਾਲ ਫੜਾਉਣ ਗਿਆ ਸੀ? ਮੈਂ ਕਿਹੜੇ ਬੰਦੇ ਨੂੰ ਪੈਸੇ ਫੜਾਏ ਆ, ਉਹ ਮੇਰੇ ਸਾਹਮਣੇ ਲੈ ਕੇ ਆਵੇ। ਬਾਕੀ ਐਲੀਗੇਸ਼ਨ ਲਾਉਣ ਦੀ ਕਿਹੜੀ ਗੱਲ ਆ, ਜਿੰਨੇ ਮਰਜ਼ੀ ਮੈਂ ਲਾਈ ਜਾਵਾਂ, ਜਿੱਥੇ ਮਰਜ਼ੀ। ਸਬੂਤਾਂ ਦੇ ਆਧਾਰ ਤੇ ਗੱਲ ਹੁੰਦੀ ਆ। ਮੇਰਾ ਭਰਾ ਗਲਤ ਆ, ਲਿਆਓ ਸਬੂਤ, ਜਾ ਕੇ FIR ਦਰਜ ਕਰਾਓ। ਜਿਹੜਾ ਵੇਚਦਾ, ਜਿਹੜਾ ਖਾਊ ਗਾਜਰਾਂ, ਢਿੱਡ ਪੀੜ ਉਹਦੇ, ਸਰਪੰਚ ਨੂੰ ਕਾਹਦਾ ਖਤਰਾ ਬਈ?
ਪਿੰਡ ਆ।
ਮੇਰਾ ਨਾਮ ਬਲਦੇਵ ਸਿੰਘ, ਮੈਂ ਸਾਬਕਾ ਚੇਅਰਮੈਨ ਹਾਂ। ਕੋਟ ਮੁਹੰਮਦ ਖਾਂ ਮੇਰਾ ਪਿੰਡ ਹੈ, ਇਸ ਪਿੰਡ ਦੇ ਅਸੀਂ ਵਸਨੀਕ ਹਾਂ।
ਇੱਕ ਤੁਹਾਡੀ ਤੇ ਮੌਜੂਦਾ ਸਰਪੰਚ ਦੀ ਲੜਾਈ ਦੀ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਕੀ ਸੱਚਾਈ ਕੀ ਹੈ? ਕਿਉਂਕਿ ਸਰਪੰਚ ਸਾਹਿਬ ਵੱਲੋਂ ਤੁਹਾਡੇ ਤੇ ਇਹ ਦੋਸ਼ ਲਾਏ ਗਏ ਨੇ ਕਿ ਤੁਸੀਂ ਉਹਨਾਂ ਦੇ ਕਕਾਰਾਂ ਦੀ ਬੇਅਦਬੀ ਕੀਤੀ ਹੈ ਤੇ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਨੇ। ਕੀ ਕਹਿਣਾ ਚਾਹੋਗੇ, ਮਾਮਲਾ ਕੀ ਸੀ ਸਾਰਾ?
ਮੇਰੀ 61 ਸਾਲ ਉਮਰ ਹੋ ਗਈ ਆ, ਨਾ ਮੈਂ ਕੋਈ ਜਾਤੀ ਸੂਚਕ ਸ਼ਬਦ ਕਦੀ ਕਿਸੇ ਨੂੰ ਬੋਲਿਆ ਤੇ ਨਾ ਮੈਂ ਬੋਲਦਾ ਹੀ ਆ। ਮੈਂ ਆ ਰਿਹਾ ਸੀ, ਮੈਂ ਤੇ ਇੰਨਾ ਪੁੱਛਿਆ, ਕਾਕਾ, ਪਿੰਡ ਦੇ ਲੋਕਾਂ ਨੇ ਆਖਿਆ ਵੀ ਇਹ ਥਾਂ ਵਲੀ ਜਾਂਦਾ, ਤੇ ਮੈਂ ਪੁੱਛਿਆ ਵੀ ਤੂੰ ਆ ਮਿੱਟੀ ਸਟਾਈ ਆ, ਕੀ ਕਰਨ ਨੂੰ ਸਟਾਈ ਆ? ਇਹਨੇ ਕੋਈ ਗੱਲ ਨਹੀਂ, ਮੈਂ ਸਰਪੰਚ ਆ, ਮੈਂ ਸਰਪੰਚ ਆ, ਮੈਂ ਸਟਾਈ ਆ, ਮੈਨੂੰ ਕੌਣ ਹੁੰਦਾ ਤੂੰ ਪੁੱਛਣ ਵਾਲਾ? ਮੈਨੂੰ ਉਲਟਾ ਬੋਲਿਆ, ਵੱਧ ਘੱਟ ਬੋਲਿਆ ਤੇ ਮਾੜੇ ਲਫ਼ਜ਼ ਬੋਲਿਆ, ਚੰਗਾ ਲਫ਼ਜ਼ ਵੀ ਨਹੀਂ ਬੋਲਿਆ।
ਮਾਮਲਾ ਕੀ ਸੀ ਇਹ ਜਗ੍ਹਾ?
ਇਹ ਖੂਹ ਦੀ ਜਗ੍ਹਾ ਵਾ ਜੀ, ਤੇ ਪਿੰਡ ਦੀ ਜਗ੍ਹਾ ਵਾ, ਖੂਹ ਦੀ ਜਗ੍ਹਾ ਵਾ, ਖੂਹ ਦੇ ਭਾਈਵਾਲਾਂ ਦੀ ਜਗ੍ਹਾ। ਨਾ ਇਹਨੇ ਕਿਸੇ ਨੂੰ ਕੋਈ ਗੱਲ ਪੁੱਛੀ ਆ। ਇਹ ਪਹਿਲੋਂ ਇੱਥੇ ਖੱਦਰ ਭੰਡਾਰ ਦੀ ਜਗ੍ਹਾ ਵੱਲ ਨਹੀਂ ਚਾਹੁੰਦਾ ਸੀ, ਉਹਨਾਂ ਨੇ ਰੋਕਿਆ। ਮੁੜ ਕੇ ਇੱਧਰ ਵੀ ਧਿਆਨ ਹੈ ਇਹਦੇ 'ਚ। ਪਹਿਲਾਂ ਇੱਕ ਮਹੀਨਾ ਪਹਿਲਾਂ ਇਹਨੇ ਮਿੱਟੀ ਸਟਾਈ ਆ, ਹੌਲੀ ਹੌਲੀ ਚਿਚੜੀਆਂ ਛੇੜਦਾ ਤੇ ਵੱਲ ਨਹੀਂ ਚਾਹੁੰਦਾ ਵਾ। ਕੋਈ ਇਹ ਕਰਦਾ ਨਹੀਂ। ਜੇ ਇਹਨੇ ਕੋਈ ਵਿਕਾਸ ਕਰਨਾ ਵਾ, ਨਾ ਕੋਈ ਇਹਨੇ ਛੱਪੜ ਪਟਾਇਆ, ਨਾ ਕੋਈ ਇਹਨੇ ਪੰਚਾਇਤ ਘਰ ਬਣਾਇਆ, ਨਾ ਕੋਈ ਗੱਲ ਨਾ ਬਾਤ। ਉੱਥੇ ਤੇ ਕਿਤੇ ਕੰਮ ਨਹੀਂ ਕਰਦਾ, ਆਪਣੇ ਘਰ ਦੇ ਘੇਰੇ ਘੇਰੇ ਫੋਟੋਆਂ ਲਾਹ ਲੈਂਦਾ। ਨਰੇਗਾ ਲਾਈ ਨੂੰ 2 ਸਾਲ ਹੋ ਗਏ ਆ, ਇਹਨੂੰ ਪੁੱਛੋ ਵੀ ਇਹ ਕੀ ਕੀਤਾ ਇਹਨੇ ਨਰੇਗਾ ਦਾ, ਕਿਹੜੇ ਕਿੱਥੇ ਮਿੱਟੀ ਪਵਾਈ ਆ, ਕਿਹੜਾ ਛੱਪੜ ਸਾਫ਼ ਕਰਾਇਆ, ਕਿਹੜੀ ਨਾਲੀ ਸਾਫ਼ ਕਰਾਈ ਆ। ਇਹ 4 ਸਾਲ ਹੋ ਗਏ ਵਿਹਲਾ ਬਹਿ ਕੇ ਖਾਣ ਡਿਆ, ਦੱਸੋ ਇਹਨੂੰ ਕਿਹੜੀ ਕਮਾਈ ਆਉਂਦੀ ਆ? ਇਹਦੇ ਦੋਵੇਂ ਭਰਾ ਸਮੈਕ ਵੇਚਦੇ ਆ। ਪਿੰਡ ਦੇ ਵਿੱਚ ਇਹਨੇ ਗੰਦ ਪਾਇਆ, ਅੱਗੇ SHO ਮਰਵਾਇਆ ਇਹਨੇ। ਇਹਨੇ 70 ਬੰਦੇ ਇਕੱਠੇ ਕਰਕੇ ਅਸੀਂ ਤਰਲੇ ਲੈਂਦੇ ਰਹੇ ਵੀ ਤੂੰ ਇਹ ਕੰਮ ਨਾ ਕਰ, ਤੇ ਇਹਨੇ ਉਦਣ ਇਹ ਕੰਮ ਕਰਾਇਆ ਤੇ ਸਾਰਾ ਪਿੰਡ ਇਹਨੇ ਬਣਾਇਆ। ਐਸੀ ਬੀਬੀ ਹੈ ਇੱਥੇ ਆ, ਉਹਦੇ ਘਰ ਬੰਦੇ ਪਵਾ ਕੇ ਉਹਨੂੰ ਕਟਾ ਕੇ ਉਹਦਾ ਪਾਣੀ ਵੀ ਬੰਦ ਕਰਾਇਆ ਇਹਨੇ। ਤੇ ਇਹ ਕਹਿੰਦਾ ਮੈਂ ਐਸਸੀ ਆ। ਆ ਪੁੱਛੋ ਆ ਬੀਬੀ ਨੂੰ, ਇਹਦਾ ਕੁਝ ਵੀ ਨਹੀਂ ਬਣਨ ਦਿੱਤਾ। ਇਹਦੇ ਵਿਚਾਰੀ ਦੇ ਸੱਟਾਂ ਵੀ ਲਾਈਆਂ, ਕੁੱਟਿਆ ਮਾਰਿਆ ਤੇ ਕੋਈ ਗੱਲਬਾਤ ਨਹੀਂ ਹੋਈ। ਇਹ ਕਹਿੰਦਾ ਮੈਂ ਐਸਸੀਆਂ ਦਾ ਬੜਾ ਹਮਦਰਦੀ ਆ। ਦੱਸੋ ਇਹਨੂੰ ਕਿ ਬੇਬੁਨਿਆਦ ਆ।
ਇਹ ਦੋਸ਼ ਬੇਬੁਨਿਆਦ ਹੈ ਸਾਰੇ?
ਆ ਸਾਰੇ ਐਸਸੀ ਭਾਈਚਾਰਾ ਮੇਰੇ ਨਾਲ ਖਲੋਤਾ ਵਾ, ਇਹਨਾਂ ਨੂੰ ਪੁੱਛੋ ਕਦੀ ਕਿਸੇ ਨੂੰ ਕੋਈ ਗੱਲਬਾਤ ਹੋਈ ਐਸਸੀ ਤੇ ਦੂਜਾ ਲਫ਼ਜ਼ ਬੋਲਿਆ ਹੋਵੇ? ਮੇਰੇ ਤੇ ਡਰਾਇੰਗ ਰੂਮ 'ਚ ਬਹਿ ਕੇ ਰੋਟੀ ਖਾਂਦੇ ਆ ਤੇ ਨਾਲ ਹੀ ਸਾਡੇ ਚਾਵਾਂ ਪੀਂਦੇ ਆ।
ਹਾਂਜੀ ਵੀਰੇ, ਕੀ ਨਾਮ ਆਪਣਾ?
ਗੁਰਭੇਜ ਸਿੰਘ ਭਾਈ।
ਗੁਰਭੇਜ ਸਿੰਘ ਜੀ, ਮਾਮਲਾ ਤੁਹਾਨੂੰ ਵੀ ਪਤਾ ਵਾ, ਇਹ ਸਾਬਕਾ ਚੇਅਰਮੈਨ ਸਾਹਿਬ ਤੇ ਜਿਹੜੇ ਦੋਸ਼ ਤੁਹਾਡੇ ਸਰਪੰਚ ਸਾਹਿਬ ਵੱਲੋਂ ਲਾਏ ਗਏ ਆ ਕਿ ਐਸੀ ਸ਼ਬਦਾਵਲੀ ਬੋਲੀ ਗਈ, ਕਕਾਰਾਂ ਦੀ ਬੇਅਦਬੀ ਕੀਤੀ ਗਈ, ਤੁਸੀਂ ਇਹਨਾਂ ਨੂੰ ਕਿੰਨੀ ਦੇਰ ਤੋਂ ਜਾਣਦੇ ਜੋ, ਕੀ ਕਹਿਣਾ ਚਾਹੋਗੇ, ਕਿਵੇਂ ਦੇ ਇਨਸਾਨ ਨੇ?
ਭਾਈ, ਉਹ ਪਰਿਵਾਰ ਬਹੁਤ ਵਧੀਆ ਪਰਿਵਾਰ ਆ। ਉਹਨਾਂ 15-20 ਸਾਲ ਪਹਿਲਾਂ ਸਰਪੰਚੀ ਬਹੁਤ ਵਧੀਆ ਸੋਹਣੀ ਕੀਤੀ ਹੈ ਤੇ ਸਾਰਾ ਕੁਝ ਠੀਕ ਠਾਕ ਆ। ਸਾਡਾ ਕੋਈ ਵੀ ਇਹੋ ਜਿਹਾ ਨਹੀਂ ਹੈ, ਸਾਨੂੰ ਤਾਂ ਪਤਾ ਹੀ ਨਹੀਂ ਮਤਲਬ ਕੀ ਗੱਲ ਹੈ, ਕੀ ਬਾਤ ਇਹਨਾਂ ਦੀ। ਬਾਕੀ ਜ਼ਿਮੀਂਦਾਰ ਭਾਈਚਾਰਾ ਤੇ ਮਜ਼ਹਬੀ ਭਾਈਚਾਰਾ ਅਸੀਂ ਭਾਜੀ ਇੱਕ ਆ ਪਿੰਡ ਦੇ ਵਿੱਚ। ਤੇ ਜਿੱਥੋਂ ਤੱਕ ਅਸੀਂ ਗੱਲ ਕਰਦੇ ਆ ਵੀ ਸਿਆਸੀ ਕੰਮ ਜਿਹੜਾ ਚੱਲਣ ਡਿਆ ਇਹਨਾਂ ਦਾ, ਵੀ ਉਹ ਦੱਸ ਹੀ ਦਿੱਤਾ ਵਾ ਵੀ ਕੰਮ ਖੁਦ ਵੀ ਜੋ ਕੋਈ ਇਹਨਾਂ ਕੋਲ ਹੋਣ ਨਹੀਂ ਡਿਆ, ਗੱਲਬਾਤ ਉਹ ਵਾ। ਤੇ ਚਲੋ ਜੇ ਉਹਨਾਂ ਨੇ ਪੁੱਛ ਹੀ ਲਿਆ ਤੇ ਇਹਨਾਂ ਨੂੰ ਦੱਸਣਾ ਚਾਹੀਦਾ ਵੀ ਚਲੋ ਚਾਚਾ ਜੀ, ਜਾਂ ਮਿੱਟੀ ਪਈ ਆ, ਆ ਮਾਰੋ ਕੈਮਰਾ ਜੀ, ਚੁਕਾ ਲੈਂਦੇ ਆ ਵੀ ਜਾਂ ਜਿੱਦਾਂ ਵੀ। ਤੇ ਬਾਕੀ ਹੁਣ ਬਾਕੀ ਜ਼ਿਮੀਂਦਾਰ ਭਰਾ ਤੇ ਜਾਂ ਮਜ਼ਹਬੀ ਭਰਾ ਸਾਰੇ ਵੀਰ ਇੱਕ ਆ, ਸਾਨੂੰ ਇਹੋ ਜਿਹਾ ਕੋਈ ਗੱਲਬਾਤ ਨਹੀਂ ਆ। ਤੇ ਚੇਅਰਮੈਨ ਸਾਹਿਬ ਹੁਣੀ ਆ, ਉਹਨਾਂ ਨੇ ਸਰਦਾਰੀ ਕੀਤੀ ਆ, ਇਹੋ ਜਿਹੀ ਗੱਲਾਂ ਨਹੀਂ ਆ। ਤੇ ਪਹਿਲਾਂ ਵੀ ਇਹ ਪਿੰਡ ਦੇ ਵਿੱਚ ਕਾਫੀ ਵਿਵਾਦ ਕਰਾਇਆ ਹੋਇਆ ਇਹਨਾਂ ਨੇ, ਅੱਧੇ ਪਿੰਡ ਤੇ ਭਾਜੀ ਪਰਚਾ ਹੋਇਆ ਵਾ। ਕਿਸੇ ਨੇ ਬੱਚੇ ਬਾਹਰ ਘੱਲਣੇ ਆ, ਕਿਸੇ ਨੇ ਕੁਛ ਕਰਨਾ ਵਾ, ਕਿਸੇ ਨੇ ਕੁਛ ਕਰਨਾ, ਜਦੋਂ ਪਰਚਿਆਂ 'ਚ ਨਾਂ ਆ ਜਾਊਗਾ ਤੇ ਦੱਸੋ ਮੈਨੂੰ ਕੀ ਕਰੂਗਾ ਪਰਿਵਾਰ, ਦੱਸੋ ਇੱਥੇ।
ਸਰਪੰਚ ਦਾ ਨਾਮ ਕੀ ਤੁਹਾਡੇ ਦਾ?
ਕੁਲਦੀਪ ਸਿੰਘ ਕਰਕੇ ਸਰਪੰਚ ਭਾਜੀ।
ਅੱਛਾ ਜੀ।
ਤੇ
ਤੁਸੀਂ ਕੀ ਕਹਿਣਾ ਚਾਹੋਗੇ, ਕਿਵੇਂ ਇੱਕ ਮਤਲਬ ਜਿੱਦਾਂ ਪਿੰਡ ਦਾ ਜਿਹੜਾ ਕੰਮ ਆ ਉਹਦੇ ਵਿੱਚ ਇਹ ਜਾਤ ਪਾਤ ਨੂੰ ਕਦੀ ਵੀ ਨਹੀਂ ਲੈ ਕੇ ਆਉਣਾ ਚਾਹੀਦਾ, ਤੁਹਾਡਾ ਕੀ ਕਹਿਣਾ?
ਭਾਜੀ, ਅਸੀਂ ਤੇ ਕਹਿੰਦੇ ਆ ਦੋ ਚਾਰ ਚੀਜ਼ਾਂ ਮੈਂ ਗੱਲਾਂ ਕਹੂੰਗਾ। ਇੱਕ ਤੇ ਜਾਤ ਪਾਤ ਨਹੀਂ ਹੋਣੀ ਚਾਹੀਦੀ ਰਾਜਨੀਤੀ 'ਚ, ਦੂਜਾ ਬਾਬੇ ਜੀਵਨ ਸਿੰਘ ਦਾ ਨਾਂ ਨਹੀਂ ਲੈਣਾ ਚਾਹੀਦਾ, ਤੀਜਾ ਬਾਬਾ ਸਾਹਿਬ ਇੰਨੇ ਵੱਡੇ ਉਹ ਮਤਲਬ ਹੋਏ ਆ, ਚਲੋ ਗੁਰੂ ਪਿਤਾ ਫੜ ਲਓ, ਸ਼ਹੀਦਾਂ ਚ ਲਾ ਲਓ, ਜੋ ਵੀ ਉਹਨੂੰ ਕਿਤੇ ਵੀ ਤੁਸੀਂ ਗਿਣਨਾ ਵਾ, ਮਤਲਬ ਕ੍ਰਾਂਤੀਕਾਰੀ ਰਹੇ ਆ, ਉਹਨਾਂ ਦਾ ਨਾਂ ਨਹੀਂ ਹੋਣਾ ਚਾਹੀਦਾ।
ਸਰਪੰਚ ਸਾਹਿਬ ਨੇ ਕਿਤੇ ਨਾ ਕਿਤੇ ਇੱਥੇ ਬੁੱਤ ਲਾਉਣ ਦੀ ਗੱਲ ਵੀ ਕਹੀ ਵੀ ਇੱਥੇ ਬੁੱਤ ਲਗਾਉਣਾ ਸੀ।
ਚਲੋ ਭਾਜੀ।
ਸਹਿਮਤੀ ਪਿੰਡ ਦੀ ਜਾਂ ਕੋਈ ਇਜਲਾਸ ਵਗੈਰਾ
ਭਾਜੀ ਵੇਖੋ, ਅਸੀਂ ਪੜ੍ਹਿਆ ਲਿਖਿਆ ਪਰਿਵਾਰ ਖਲੋਤਾ ਵਾਂ, ਮੁਲਾਜ਼ਮ ਸਾਰੇ ਅਸੀਂ, ਸਾਡੀ ਤਾਂ ਨੌਲੇਜ ਨਹੀਂ ਆ ਵੀ ਬਾਬਾ ਸਾਹਿਬ ਦੀ ਇੱਥੇ ਆਪਾਂ ਉਹਨਾਂ ਦੀ ਮੂਰਤੀ ਸਥਾਪਨ ਕਰਨੀ ਰੱਖਣੀ ਆ। ਸਾਨੂੰ ਕਿਸੇ ਵੀ ਮਜ਼ਹਬੀ ਪਰਿਵਾਰ ਪੁੱਛੋ ਇਹਨਾਂ ਨੂੰ ਬੱਚਿਆਂ ਨੂੰ, ਤੁਹਾਨੂੰ ਕਿਸੇ ਨੂੰ ਪਤਾ ਵੀ ਤੁਹਾਡੀ ਕਿਹਦੀ ਸਲਾਹ ਲਈ ਆ? ਸਾਡੀ ਤੇ ਭਾਜੀ ਕੋਈ ਸਾਨੂੰ ਤੇ ਪਤਾ ਹੀ ਨਹੀਂ, ਨਾ ਤੇ ਸਾਨੂੰ ਕਿਹਨੇ ਦੱਸਿਆ ਹੀ ਆ। ਤੇ ਬਾਕੀ ਤੁਸੀਂ ਵੇਖੋ ਜਿਹੜੇ ਹਾਲਾਤ ਆ, ਮਾਰੋ ਭਾਜੀ ਕੈਮਰਾ ਮਾਰੋ ਇੱਧਰ। ਆਹ ਟਰਾਂਸਫਾਰਮ ਦੇ ਥੱਲੇ ਤੁਸੀਂ ਦੱਸੋ ਵੀ ਇੱਥੇ ਬਾਬਾ ਸਾਹਿਬ ਦੀ ਮੂਰਤੀ ਲੱਗੂਗੀ? ਕੌਣ ਲਾਉਣ ਦਊਗਾ ਸਾਨੂੰ? ਬਾਕੀ ਨੰਬਰ 2 ਭਾਜੀ ਇਹ ਗੱਲ ਆ, ਬਾਬਾ ਸਾਹਿਬ ਦੀ ਇੱਥੇ ਮੂਰਤੀ ਲਾਉਣ ਨੂੰ ਗੱਲ ਕਰ ਰਹੇ ਆ ਮੇਰੇ ਵੀਰ, ਰਾਖੀ ਚਾਹੀਦੀ ਆ। ਸਿਆਸੀ ਪਿੰਡ ਆ ਸਾਡਾ, ਤੁਹਾਡੇ ਸਾਹਮਣੇ ਹੁਣੇ ਵੇਖ ਲਓ ਤਾਜ਼ਾ ਕੰਮ ਹੋਇਆ ਵਾ, ਕੁਛ ਨਾ ਕੁਛ ਇਹ ਪਿੰਡ 'ਚ ਹੁੰਦਾ ਹੀ ਰਹਿੰਦਾ ਵਾ। ਚਾਰ ਪੰਜ ਪਾਰਟੀਆਂ ਰਲੀਆਂ ਵਾ, ਇੱਥੇ ਕੋਈ ਮੂਰਤੀ ਤੋੜ ਦੂਗਾ, ਇਹ ਤੇ ਸਾਰਾ ਪਿੰਡ ਕਟਵਾ ਕੇ ਮਰਵਾ ਦੇਣਗੇ।
ਸਿਆਸਤ ਦੀ ਗੱਲ ਕਰ ਰਹੇ ਹੋ, ਥੋੜ੍ਹਾ ਜਾਣਕਾਰੀ ਦਿਓ, ਕਿਹਨਾਂ ਦਾ ਪਿੰਡ ਹੈਗਾ ਇਹ?
ਇਹ ਪਿੰਡ ਭਾਜੀ ਉੱਪਰ ਰਾਸ਼ਟਰਪਤੀ ਕ੍ਰਿਸ਼ਨ ਕਾਂਤ ਦਾ ਪਿੰਡ ਆ।
ਠੀਕ ਹੈ ਜੀ।
ਤੇ ਇਤਿਹਾਸਿਕ ਮਤਲਬ ਉਹ ਸੂਹ ਦੀ ਇੱਥੋਂ ਦੇ ਰਹਿਣ ਵਾਲੇ ਤੇ ਉਹਨਾਂ ਦੇ ਨਾਂ ਤੇ ਪਿੰਡ ਚੱਲਣ ਡਿਆ ਵਾ। ਉੱਪਰ ਰਾਸ਼ਟਰਪਤੀ ਕ੍ਰਿਸ਼ਨਕਾਂਤ, ਉਹਨਾਂ ਦੇ ਫਾਦਰ ਸਾਹਿਬ ਲਾਲਾ ਚਿੰਤਰਾਮ ਸੀ ਤੇ ਉਹਨਾਂ ਦੇ ਅਗਾਂਹ ਪੋਤਰੇ ਵੀ ਹੁਣ ਹੋ ਕੇ ਗਏ ਆ। ਤੇ ਮਤਲਬ ਉਹਨਾਂ ਦੇ ਨਾਂ ਤੇ ਪਿੰਡ ਆ।
ਤੇ ਹੁਣ ਜਿਹੜੀ ਗੱਲ ਕਰ ਰਹੇ ਵਿੱਚ ਮੈਂ ਵੀਡੀਓ ਵੇਖ ਰਿਹਾ ਸੀ, ਉਹਨਾਂ ਦਾ ਵੀ ਨਾਂ ਲੈ ਰਿਹਾ ਵੀ ਅੱਜ ਇਹਨਾਂ ਨੂੰ ਉਪ ਰਾਸ਼ਟਰਪਤੀ ਵੀ ਚੇਤੇ ਆ ਗਿਆ, ਪਹਿਲਾਂ ਤੇ ਇਹਨਾਂ ਨੂੰ ਕਿਸੇ ਨੂੰ ਚੇਤੇ ਨਹੀਂ ਆਇਆ। ਕਿੰਨੇ ਦਿਨ ਹੋ ਗਏ?
ਬਲਵੀਰ ਕੌਰ ਜੀ।
ਕਿਹੜਾ ਪਿੰਡ ਆ?
ਕੋਟ ਮੁਹੰਮਦ ਖਾਨ।
ਜਿਹੜਾ ਤੁਹਾਡਾ ਪਿੰਡ ਦਾ ਮੌਜੂਦਾ ਸਰਪੰਚ ਆ ਕੁਲਦੀਪ ਸਿੰਘ, ਕਿੱਦਾਂ ਦਾ ਬੰਦਾ ਤੇ ਤੁਹਾਡੇ ਨਾਲ ਕੀ ਗੱਲਬਾਤ ਹੋਈ ਸੀ ਉਹਨਾਂ ਦੀ ਕੋਈ?
ਇਹ ਬੰਦਾ ਹੀ ਬਹੁਤ ਮਾੜਾ ਵਾ ਜੀ। ਹਾਂਜੀ, ਇਹਨੇ ਤੇ ਮੈਨੂੰ ਇੰਨੀ ਕੁੱਟ ਮਾਰ ਕਰਵਾਈ, ਇਹਨੇ ਜਾ ਕੇ ਬੰਦੇ ਪਵਾ ਕੇ ਨਾਲ ਮੇਰੇ ਗਵਾਂਢ ਜਾ ਕੇ ਇਹਨੇ ਨਾਲੀ ਦਾ ਬੰਨ ਮਰਵਾਇਆ, ਅਜੇ ਤੱਕ ਵੀ ਲਲਕਾਰਦਾ ਵੀ ਮੈਂ ਪਾਣੀ ਦਾ ਬੰਨ ਨਹੀਂ ਤੋੜਨਾ, ਜਿੱਥੇ ਮਰਜ਼ੀ ਭੱਜ ਲੈ। ਹਾਂਜੀ।
ਕੀ ਕਰ ਲੂੰ?
ਪਾਣੀ ਨਿਕਲਣ ਨਹੀਂ ਦਿੰਦਾ ਜੀ ਮੇਰਾ ਇਹ।
ਅੱਛਾ ਜੀ।
ਹਾਂਜੀ।
ਤਾਂ ਜਿਹੜੇ ਤੁਹਾਡੇ ਸਾਬਕਾ ਸਰਪੰਚ ਆ, ਇਹ ਕਿੱਦਾਂ ਦੇ ਬੰਦੇ ਆ?
ਇਹ ਤੇ ਬੰਦੇ ਬਹੁਤ ਵਧੀਆ ਜੀ, ਮੈਨੂੰ 40 ਸਾਲ ਹੋ ਗਏ ਇਹਨਾਂ ਨਾਲ ਵਰਤਦੇ ਨੂੰ।
ਅੱਛਾ ਜੀ।
ਹਾਂਜੀ, ਇਹਨਾਂ ਦੀ ਤੇ ਸਿਫਤ ਜਿੰਨੀ ਕਰ ਲਈਏ ਉਨੀ ਥੋੜੀ ਆ। ਇਹਨਾਂ ਨਾਲ ਧੱਕਾ ਕੀਤਾ ਇਹਨੇ ਉਦੋਂ ਵੀ, ਗੋਲੀਆਂ ਇਹਨੇ ਚਲਾਈਆਂ ਆਪਦੇ ਘਰੇ, ਉਹਨੇ ਬੰਦਾ ਮਾਰਿਆ ਇਹਨੇ ਇੰਸਪੈਕਟਰ, ਤੇ ਇਹਨਾਂ ਦੇ ਨਾਲ ਇਹਨਾਂ ਦੋਸ਼ ਲਾਇਆ ਤੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਫੜਾਇਆ ਜੀ। ਇਹਨਾਂ ਨਾਲ ਧੱਕਾ ਕੀਤਾ। ਇੰਨੇ ਬੰਦੇ ਵਧੀਆ ਵਾ ਜੀ, ਇਹਨਾਂ ਦੀ ਸਿਫਤ ਹੀ ਨਹੀਂ ਕੋਈ ਕਰ ਸਕਦਾ।
ਹੁਣ ਜਿਹੜਾ ਇਹਨਾਂ ਤੇ ਇਲਜ਼ਾਮ ਲਾਉਣ ਡਿਆ ਕਿ ਇਹ ਸਾਨੂੰ ਜਾਤੀ ਸੂਚਕ ਸ਼ਬਦ ਬੋਲਦਾ ਵਾ, ਕੀ ਕਹਿਣਾ ਚਾਹੋਗੇ?
ਇਹ ਗਲਤ ਬੋਲਦਾ ਜੀ। ਹਾਂਜੀ।
ਇਹ ਭਾਜੀ ਮੈਂ ਕਹਿੰਦਾ ਵੀ ਇਹ ਜਿਹੜਾ ਥਾਂ ਦਾ ਮਸਲਾ, ਇਹ ਥਾਂ ਦਾ ਹੀ ਰਹਿਣ ਦੇਣਾ, ਇਹਨੂੰ ਜਾਤੀ ਪਾਤੀ ਦੇ ਵਿੱਚ ਨਾ ਲਿਆਂਦਾ ਜਾਵੇ, ਕਿਉਂਕਿ ਆਪਣੇ ਜਿੰਨੇ ਜੱਟ ਸਿੱਖ ਭੈਣ ਭਰਾ ਵਾ ਵੀ ਆਪਣਾ ਇਕੱਠਾ ਹੀ ਪ੍ਰਸ਼ਾਦਾ ਪਾਣੀ ਚੱਲਦਾ ਵਾ। ਮੇਰਾ ਤੇ ਖਾਸ ਕਰਨਾ ਮੰਨ ਲਓ ਆ ਵੀਰ ਆ, ਚੇਅਰਮੈਨ ਸਾਹਿਬ ਦੇ ਬੇਟੇ ਆ, ਆ ਚਾਚਾ ਜੀ ਆਪਣੇ, ਮੰਨ ਲਓ ਵੀ ਇਹਨਾਂ ਨਾਲ ਮੇਰਾ ਚਲੋ ਥੋੜਾ ਟਾਈਮ ਤੁਹਾਨੂੰ ਪਤਾ ਕੋਈ 100 ਗੱਲਬਾਤ ਹੋ ਜਾਂਦੀ ਵੀ ਗੁੱਸੇ ਨਾਰਾਜ਼ਗੀਆਂ ਚੱਲਦੀਆਂ ਰਹਿੰਦੀਆਂ, ਤੇ ਮਤਲਬ ਵੀ ਕੋਈ ਇਦਾਂ ਦਾ ਮੈਟਰ ਨਹੀਂ ਹੈਗਾ, ਨਾ ਇਹਨਾਂ ਕਿਸੇ ਨੂੰ ਗਲਤ ਬੋਲਿਆ ਵਾ। ਤੇ ਮੇਰਾ ਤਾਂ ਜ਼ਿਆਦਾਤਰ ਇਹਨਾਂ ਵੱਲ ਹੀ ਆਉਣ ਜਾਣ ਰਹਿੰਦਾ, ਨਾ ਇਹਨਾਂ ਕਦੀ ਮਾੜੀ ਜਾਂ ਮੰਨ ਲਓ ਜੇ ਡਰਾਇੰਗ ਰੂਮ 'ਚ ਬੈਠੇ, ਕਿਤੇ ਬੈਠੇ, ਰਸੋਈ 'ਚ ਖਲੋਤੇ ਆ, ਉੱਥੇ ਪ੍ਰਸ਼ਾਦਾ ਪਾਣੀ ਛਕ ਲਈਦਾ। ਇਹ ਗਲਤ ਇਲਜ਼ਾਮ ਲੱਗਣ ਦਿਆ, ਕੋਈ ਚੇਅਰਮੈਨ ਸਾਹਿਬ ਨੇ ਗਾਲੀ ਗਲੋਚ ਕੋਈ ਮਤਲਬ ਵੀ ਜਾਤੀ ਦੇ ਚੱਕਰ 'ਚ ਨਹੀਂ ਕੀਤਾ। ਇਹ ਕਿਰਪਾ ਕਰਕੇ ਇਹ ਜਿਹੜਾ ਪਿੰਡ ਦਾ ਮਸਲਾ ਨਾ ਇੱਥੇ ਹੀ ਰਹਿਣ ਦਿੱਤਾ ਜਾਵੇ, ਇਹਨੂੰ ਗੁਰੂ ਮਹਾਰਾਜ ਦੇ ਨਾਲ ਨਾ ਜੋੜਿਆ ਜਾਵੇ।
ਮੇਰਾ ਨਾਮ ਬੂਟਾ ਸਿੰਘ।
ਬੂਟਾ ਸਿੰਘ ਜੀ, ਕਿਹੜਾ ਪਿੰਡ ਆ?
ਕੋਟ ਮੁਹੰਮਦ ਖਾਂ ਜੀ।
ਕੀ ਕਹੋਗੇ, ਤੁਹਾਡੇ ਪਿੰਡ ਦਾ ਜਿਹੜਾ ਇਹ ਮੁੱਦਾ ਇੱਕ ਸੋਸ਼ਲ ਮੀਡੀਆ ਤੇ ਚੱਲ ਰਿਹਾ, ਕੀ ਕਹਿਣਾ ਚਾਹੋਗੇ? ਸਾਰਾ ਮਸਲਾ ਕੀ ਸੀ, ਜਿਹੜੇ ਇਲਜ਼ਾਮ ਲੱਗੇ ਨੇ ਇਹਨਾਂ ਦੇ ਉੱਪਰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੋ ਜਿੱਥੋਂ ਤੱਕ ਮੇਰਾ ਇਹਨਾਂ ਨਾਲ ਮਿਲਵਰਤਨ ਆ ਜਾਂ ਗੱਲਬਾਤ ਆ ਜਾਂ ਮੈਂ ਜਾਣਦਾ ਵਾਂ, ਇਹੋ ਜਿਹਾ ਕੋਈ ਗੱਲਬਾਤ ਨਹੀਂ। ਇਹਨਾਂ ਦੇ ਪਿਤਾ ਪੁਰਖੀ ਬੜੇ ਦੇਰ ਤੋਂ ਸਰਪੰਚੀ ਕਰਦੇ ਰਹੇ, ਇਹ ਖੁਦ ਚੇਅਰਮੈਨ ਸਾਹਿਬ ਕਰਦੇ ਰਹੇ ਤੇ ਇਹੋ ਜਿਹੀ ਕੋਈ ਗੱਲ ਨਹੀਂ, ਜਾਤੀਵਾਦ ਜਾਂ ਜਾਤੀ ਸੂਚਕ ਦੀ ਕੋਈ ਗੱਲਬਾਤ ਨਹੀਂ, ਨਾ ਪਿੰਡ 'ਚ ਕੋਈ ਗੱਲਬਾਤ ਹੋਇਆ, ਇਹੋ ਜਿਹੀ ਕੋਈ ਮਤਲਬ ਲੈਣ ਦੇਣ ਨਹੀਂ। ਸਾਰਾ ਪਿੰਡ ਮਿਲ ਵਰਤ ਕੇ ਸਭ ਕੁਝ ਰਹਿ ਰਿਹਾ। ਬਾਕੀ ਆਪਣਾ ਮਿਲ ਵਰਤਣਾ ਜੇ ਕਿਸੇ ਦੇ ਕਿਸੇ ਖੁਸ਼ੀ ਹੈ, ਕਿਸੇ ਪਰਿਵਾਰ ਨਾਲ ਮਿਲੇ ਜਾਂ ਨਾ ਮਿਲੇ, ਲੇਕਿਨ ਜਾਤੀ ਸੂਚਕ ਵਾਲਾ ਇਹੋ ਜਿਹੀ ਕੋਈ ਗੱਲ ਨਹੀਂ। ਕਿ ਇਹਨਾਂ ਕੋਲ ਹੁਣ ਬੰਦੇ ਜਿਹੜੇ ਕੰਮ ਕਰਦੇ, ਉਹਨਾਂ ਦੇ ਘਰਾਂ 'ਚ ਬਹਿ ਕੇ ਰੋਟੀ ਖਾਂਦੇ ਆ, ਸਭ ਕੁਝ ਘਰ ਬਹਿ ਕੇ ਹੁੰਦਾ, ਇਹਨਾਂ ਸਾਰੇ ਖਾਂਦੇ ਆ। ਗੁਰਦੁਆਰਾ ਸਾਹਿਬ ਇਕੱਠੇ ਜਾਂਦੇ, ਹਰ ਜਗ੍ਹਾ ਤੇ। ਮੈਂ ਗੁਰਦੁਆਰਾ ਦਾ ਸੇਵਾ ਕਰਦਾ ਨਾ, ਮੈਂ ਇਹਨਾਂ ਕੋਲ ਗਰਾਹੀ ਲਿਖ ਕੇ ਜਾਂਦਾ। ਅੱਜ ਗੁਰਦੁਆਰਾ 'ਚ ਮੈਂ ਪੈਸਾ ਜਿੰਨਾ ਮੈਂ ਸੇਵਾ ਕੀਤੀ, ਇਹਨਾਂ ਜ਼ਿਮੀਂਦਾਰ ਪਰਿਵਾਰ ਤੋਂ ਲੈ ਕੇ ਕੀਤੀ। ਹੁਣ ਮੈਂ ਪੀਰ ਸਾਹਿਬ ਦੀ ਜਗ੍ਹਾ 'ਤੇ ਸੇਵਾ ਸ਼ੁਰੂ ਕੀਤੀ ਆ, ਉਹ ਮੈਨੂੰ ਜ਼ਿਮੀਂਦਾਰ ਪਰਿਵਾਰ ਦੇ ਗਰਾਹੀ ਦੇ ਰਿਹਾ। ਇੱਥੇ ਤੇ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ।
ਜਿਹੜਾ ਤੁਹਾਡੇ ਸਰਪੰਚ ਵੱਲੋਂ ਇਹ ਮੁੱਦਾ ਬਣਾਇਆ ਗਿਆ, ਕੀ ਕਹਿਣਾ ਚਾਹੋਗੇ?
ਮੈਂ ਉਹਦੇ ਬੰਦੇ ਸਹਿਮਤ ਨਹੀਂ। ਮੇਰੇ ਵਿਚਾਰ ਨਾਲ ਇਹ ਮੁੱਦਾ ਗਲਤ ਹੈ, ਉਹ ਬੇਬੁਨਿਆਦ ਮੁੱਦਾ ਬਣਾਇਆ ਗਿਆ। ਕਿਉਂ ਜਿੰਨਾ ਤੱਕ ਮੈਂ ਬਲਦੇਵ ਸਿੰਘ ਨੂੰ ਜਾਣਦਾ, ਉਹ ਲੜਾਈ ਹੋਊਗੀ, ਲੇਕਿਨ ਇਸ ਰੰਜਿਸ਼ ਵਾਲੀ ਸ਼ਬਦ ਜਾਂ ਅਪਸ਼ਬਦ ਨਹੀਂ ਬੋਲ ਸਕਦੇ।